ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Nangal dam ਤੋਂ ਹੋ ਕੇ ਗੁਜ਼ਰਨ ਵਾਲੀ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ ਪਿਛਲੇ ਲੰਬੇ ਸਮੇਂ ਤੋਂ NFL ਚੌਂਕ ਤੋਂ ਆਉਣ ਵਾਲਾ ਰਸਤਾ ਇੱਕ ਸਾਈਡ ਤੋਂ ਬੰਦ ਕੀਤਾ ਗਿਆ ਸੀ ਤੇ ਹੁਣ ਫਲਾਈਓਵਰ ਖੁੱਲਣ ਤੋਂ ਬਾਅਦ ਵੀ ਇਹ ਰਸਤਾ ਹਾਲੇ ਵੀ ਬੰਦ ਹੈ, ਜਿਸ ਦੇ ਚੱਲਦੇ ਹੋਏ ਹੁਣ nangal ਵਾਸੀਆਂ ਨੂੰ N F L ਚੌਂਕ ਪਹੁੰਚ ਕੇ ਰੋਂਗ ਸਾਈਡ ਤੋਂ ਹੀ ਇਸ dam ਤੋਂ ਗੁਜ਼ਰਨਾ ਪੈਂਦਾ ਹੈ ਤੇ ਜੋ ਕਿ ਇੱਕ ਵੱਡੀ ਸਮੱਸਿਆ ਸਥਾਨਕ ਵਸਨੀਕਾਂ ਵਾਸਤੇ ਸਾਹਮਣੇ ਆ ਰਹੀ ਹੈ। ਨਵਾਂ ਬਣਿਆ ਹੋਇਆ ਫਲਾਈਓਵਰ ਖੁੱਲਣ ਤੋਂ ਬਾਅਦ ਸਾਰੀ ਟ੍ਰੈਫਿਕ ਫਲਾਈਓਵਰ ਤੋਂ ਡਿਵਰਟ ਕਰ ਦਿੱਤੀ ਗਈ, ਪਰ ਉਸ ਤੋਂ ਬਾਅਦ ਪ੍ਰਸ਼ਾਸਨ ਸ਼ਾਇਦ ਇਹ ਰਸਤਾ ਖੋਲ੍ਹਣਾ ਭੁੱਲ ਗਿਆ। ਹੁਣ ਸਥਾਨਕ ਲੋਕਾਂ ਦੀ ਮੰਗ ਹੈ ਕਿ ਟ੍ਰੈਫਿਕ ਦੀ ਸਮੱਸਿਆ ਤੇ ਜਾਮ ਦੀ ਸਮੱਸਿਆ ਲਗਭਗ ਖਤਮ ਹੋ ਚੁੱਕੀ ਹੈ ਤੇ ਇਸ ਬੰਦ ਕੀਤੇ ਹੋਏ ਮਾਰਗ ਨੂੰ ਜਲਦ ਤੋਂ ਜਲਦ ਖੋਲ੍ਹਿਆ ਜਾਵੇ ਤਾਂ ਕਿ ਜੋ ਰੋਂਗ ਸਾਈਡ ਤੋਂ ਚੁਪਹੀਆ ਵਾਹਨ ਗੁਜ਼ਰਦੇ ਹਨ, ਉਹ ਸਿੱਧੇ ਆਪਣੇ ਮਾਰਗ ਤੋਂ ਗੁਜ਼ਰ ਸਕਣ, ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਜਦੋਂ ਇਸ ਸਬੰਧ ਦੇ ਵਿੱਚ ਐਸਡੀਐਮ ਅਮਨਜੋਤ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆ ਗਿਆ ਹੈ, ਬਾਕੀ ਵਿਭਾਗਾਂ ਨਾਲ ਗੱਲ ਕਰਕੇ ਉਚਿਤ ਕਦਮ ਜਲਦ ਹੀ ਚੁੱਕਿਆ ਜਾਵੇਗਾ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਹੋ ਸਕੇ, ਕੀ ਕਰ?
ਅ, ਮੇਰੇ ਧਿਆਨ ਦੇ ਵਿੱਚ ਪਹਿਲੀ ਵਾਰੀ ਇਹ ਮਸਲਾ ਆਇਆ ਹੈਗਾ ਅਤੇ now that you have brought it to my notice, ਇੱਕ ਵਾਰੀ ਟ੍ਰੈਫਿਕ police ਕਮੇਟੀ ਅਤੇ ਨੈਸ਼ਨਲ ਹਾਈਵੇ ਦੇ ਨਾਲ ਟਾਈ ਅਪ ਕਰਕੇ ਜੋ ਵੀ ਖੁੱਲ੍ਹਣ ਵਾਲਾ ਹੈ ਰਸਤਾ ਜਾਂ ਸਾਨੂੰ ਜੇ ਡਾਇਰੈਕਸ਼ਨਸ ਚੇਂਜ ਕਰਨ ਦੀ ਲੋੜ ਹੈ, ਉਹ ਅਸੀਂ ਕਰਵਾ ਦਿਆਂਗੇ।